ਤਾਂ ਤੁਹਾਨੂੰ ਸਾਈਡ ਤੋਂ ਹਾਵ ਮਹਿਲ ਦਿਖਾਉਨੇ ਆ। ਤਾ ਹਵਾ ਮਹਿਲ ਦਾ ਤੁਸੀਂ ਨਜ਼ਾਰਾ ਬਾਹਲੀ ਸਾਈਡ ਤੋਂ ਦੇਖ ਸਕਦੇ ਹੋ ਹੁਣ ਬੈਸ। ਲੈ ਮੇਨ ਤੁਸੀਂ ਦੇਖ ਲਓ। ਪੂਰਾ ਰਾਇਲ ਫੈਮਿਲੀ ਦਾ ਪੈਲਸ ਆ ਇਹ ਸਿਟੀ ਪੈਲਸ ਦੇ ਵਿੱਚ ਮਹਿਲ ਬਣਿਆ ਹੋਇਆ ਇਹਨੂੰ ਜਲ ਮਹਿਲ ਕਹਿ ਦਿੰਦੇ ਨੇ। ਅਸ਼ੀਕਾਲ ਜੀ ਨਵੇਂ ਬਲੱਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚੱਲ ਨੇ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜੈਪੁਰ ਚੱਲੀ। ਜੈਪੁਰ ਐਕਸਪਲੋਰ ਕਰਨਾ ਕਿਉਂਕਿ ਜਿਹੜੀ ਪਿੰਕ ਸਿਟੀ ਆ ਗੁਲਾਬੀ ਸਹਿਰ ਆ ਉਹਦੇ ਵਿੱਚ ਆਪਾਂ ਐਂਟਰ ਕਰਦੇ ਆ ਤਾਂ ਪਿੱਛੇ ਤੁਹਾਨੂੰ ਕੰਧਾਂ ਦੀ ਨਹੀਂ ਹੋਣੀਆਂ। ਮੇਨ ਐਂਟਰੀ ਗੇਟ ਆ ਐਂਟਰ ਕਰਦੇ ਆ ਉਸ ਤੋਂ ਬਾਅਦ ਦਿਖਾਉਣਾ ਤੁਹਾਨੂੰ ਹਵਾ ਮਹਿਲ ਹੋਰ ਲਾਟਰ ਪਾਟਰ ਜੋ ਵੀ ਕਿਲੇ ਵਗੈਰਾ ਹੈਗੇ ਨਾ ਉਸ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆ ਐਂਟਰੀ ਗੇਟ ਆ ਗਿਆ ਤੁਸੀਂ ਦੇਖ ਸਕਦੇ ਹੋ ਪਿੰਕ ਸਿਟੀ ਦਾ ਗੁਲਾਬੀ ਸੈਰ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੇਖਿਆ ਹੋਊਗਾ ਤਾਂ ਤੁਹਾਨੂੰ ਹੁਣ ਵੀ ਦਿਖਾਉਣਾ ਬਹੁਤ ਸ਼ਾਨਦਾਰਾ ਬਾਬੇ ਤਾਂ ਚੱਲਦੇ ਆ ਅੰਦਰ ਚੱਲ ਕੇ ਆਪਾਂ ਤੁਹਾਨੂੰ ਮਹਿਲਾਂ ਦੇ ਦਰਸ਼ਨ ਕਰਾਉਨੇ ਆ ਘੈਂਟ ਚੀਜ਼ਾਂ ਬਣੀਆਂ ਹੋਈਆਂ ਨੇ ਕੀ ਬਾਤ ਆ ਯਾਰ ਵਾਹ ਪਿੰਕ ਸਿਟੀ ਦਾ ਵਿਊ ਦਿਖਾ ਦਿਓ ਤੁਹਾਨੂੰ ਤਾਂ ਜਿਹੜੇ ਇਹਦੇ ਮੇਨ ਆ ਚਾਰ ਆ ਹੈਗੇ ਨੇ 메ਨ ਰਸਤਾ ਇਹਨੇ ਤਾਂ ਉਹਨਾਂ ਵਿੱਚ ਸੋਨੂੰ ਸਾਰਿਆਂ ਦੇ ਇੱਕੋ ਜੀਆਂ ਦੁਕਾਨਾਂ ਤਾਂ ਇੱਕੋ ਜੇ ਤੁਸੀਂ ਦੇਖ ਸਕਦੇ ਹੋ ਕਲਰ ਸਾਰਿਆਂ ਦਾ ਪਿੰਕ ਪਿੰਕ ਰੰਗ ਕੀਤਾ ਹੋਇਆ ਗੁਲਾਬੀ ਸਿਟੀ ਕਹਿ ਸਕਦੇ ਆਪਾਂ ਤਾਂ ਹੁਣ ਆਪਾਂ ਹਵਾ ਮਹਿਲ ਜਾਂਦੇ ਆਂ ਹਵਾ ਮਹਿਲ ਜਾ ਕੇ ਸੋਨੂੰ ਦਿਖਾਵਾਂਗੇ ਕਿਉਂਕਿ ਜੋ ਇੱਥੋਂ ਦਾ ਹੈਗਾ ਬਾਕੀ ਚਾਰ ਸਫੇਰੇ ਤੁਸੀਂ ਦੇਖ ਸਕਦੇ ਹੋ ਸੋਨੂੰ ਬਹੁਤ ਘੈਂਟ ਘੈਂਟ ਮਾਰਤਾ ਇੱਕੋ ਰੰਗ ਦੀਆਂ ਇਮਾਰਤਾਂ ਦੇਖਣ ਨੂੰ ਮਿਲਣਗੀਆਂ ਬਾਕੀ ਟ੍ਰੈਫਿਕ ਵਾਲੀਆ ਸਾਨੂੰ ਨਾ ਆਉਂਦੇ ਨੂੰ ਬਹੁਤ ਟਾਈਮ ਹੋ ਗਿਆ ਟੋਪਾਂ ਖੜੀਆਂ ਦੇਖੋ नो एंट्री ਇਥੋਂ ਨਹੀਂ ਕਹਿੰਦਾ ਐਂਟਰੀ ਨਹੀਂ ਹੈਗੀ ਉੱਡੀ ਕਿਉਂਕਿ ਇਹ ਇੱਕ ਰਾਜਧਾਨੀ ਆ ਗਈ Rajasthan ਦੀ ਰਾਜਿਆਂ ਦਾ ਸਹਿਰ Rajasthan ਰਾਜਿਆਂ ਦਾ ਸਥਾਨ ਤਾਂ ਐ ਕਰਕੇ Rajasthan ਕਿਹਾ ਜਾਂਦਾ ਬਾਬੇ ਬਾਕੀ ਯਾਰ ਇੱਕੋ ਜਿਹੇ ਬਿਲਡਿੰਗਾਂ ਇੱਕੋ ਜਿਹੇ ਕਲਰ ਬਹੁਤ ਪਿਆਰੇ ਲੱਗਦੇ ਨੇ ਬਹੁ ਵਾਰੀ ਦੇਖਿਆ ਆਪਾਂ YouTube ਤੇ ਪਰ ਅੱਜ ਜੋ ਅੱਖੀਂ ਦੇਖ ਰਹੇ ਆ ਨਜ਼ਾਰਾ ਨਾ ਉਹ ਵੱਖਰਾ ਹੀ ਆ ਤੁਸੀਂ ਸਰਦੀਆਂ ਦੇ ਵਿੱਚ ਇੱਕ ਇੱਕ ਵਾਰੀ ਆ ਕੇ ਜਰੂਰ ਦੇਖੋ ਬਾਬੇ ਠੰਡ ਤਾਂ ਹੈਨੀ ਗਰਮੀ ਜਿਵੇਂ ਆਪਣੇ ਮਹੀਨਾ ਡੇਢ ਮਹੀਨਾ ਪਹਿਲਾਂ ਮੌਸਮ ਆਉਂਦਾ ਹਨਾ ਵੀ ਸਵੇਰੇ ਸ਼ਾਮ ਦੀ ਠੰਡ ਜੀ ਹੁੰਦੀ ਆ ਦਿਨੇ ਧੁੱਪ ਹੁੰਦੀ ਆ ਤਾਂ ਉਦਾਂ ਦੀ ਸਿਸਟਮ ਆ ਇਹ ਬਾਕੀ ਯਾਰ ਅੱਖਾਂ ਨਾਲ ਦੇਖ ਕੇ ਕੋਈ ਜ਼ੋਰ ਹਨਾ ਮੋਬਾਈਲ ਤੇ ਦੇਖ ਕੇ ਕੋਈ ਹੋਰ ਲੱਗਦਾ ਬਾਕੀ ਤੁਹਾਨੂੰ ਦਿਖਾਉਣੇ ਆ ਜਾ ਕੇ ਹਵਾ ਮਹਿਲ ਦੀ ਕਰਦੇ ਐਂਟਰੀ ਰਾਜਸਥਾਨ ਦੇ ਵਿੱਚ ਪਕੌੜੀ ਮਸੂਰ ਹੈ ਤੁਸੀਂ ਜਦੋਂ ਵੀ ਆਓਗੇ ਸੋਨ ਸਾਬ ਦੀ ਚੋਲੀਆਂ ਲੱਗਣਾ ਮਿਲਣੀਆਂ 3 ਘੰਟਾ ਤੇ ਇੱਥੇ ਕਰਕੇ ਜ਼ਰੂਰ ਦੇਖਿਓ ਬਈ ਆਪਾਂ ਨੂੰ ਖਾਣ ਨੂੰ ਘੰਟ ਲੱਗੀ ਲੈ ਵੀ ਤੁਹਾਨੂੰ ਹਵਾ ਮਹਿਲ ਦਾ ਬਾਹਰੋਂ ਇੱਕ ਦ੍ਰਿਸ਼ ਦਿਖਾ ਦਈਏ ਜੋ ਕਿ ਰੋਡ ਤੋਂ ਦਿਂਦਾ ਹੈ ਬਹੁਤ ਸ਼ਾਨਦਾਰ ਆ ਕਿਉਂਕਿ ਇਹਦੇ ਬਹੁ ਖਿੜਕੀਆਂ ਬਾਰੀਆਂਆਂ ਲੱਗੀਆਂ ਹੋਈਆਂ ਨੇ ਲੋਕ ਇੱਥੇ ਫੋਟੋਆਂ ਕਰਾ ਰਹੇ ਆ ਭੀੜ ਵਾਲੀ ਆ ਜੇ ਆਪਾਂ ਜਲਦੀ ਆ ਜਾਂਦੇ ਹੋ ਸਕਦਾ ਵੀ ਬਹੁਤ ਵਧੀਆ ਤਰੀਕੇ ਨਾਲ ਬਾਹਰੋਂ ਫੋਟੋ ਫੋਟੋ ਖਿੱਚ ਲਾਂਦੇ ਤਾਂ ਤੁਹਾਨੂੰ ਸਾਈਡ ਤੋਂ ਹਵਾ ਮਹਿਲ ਦਿਖਾਉਨੇ ਆ ਤਾਂ ਹਵਾ ਮਹਿਲ ਦਾ ਤੁਸੀਂ ਨਜ਼ਾਰਾ ਬਾਰੀ ਸਾਈਡ ਤੋਂ ਦੇਖ ਸਕਦੇ ਹੋ ਹੁਣ ਵੈਸੇ ਆਪਾਂ ਅੰਦਰ ਚੱਲਦੇ ਆ ਚੱਲ ਕੇ ਅੰਦਰ ਆਹ ਬਾਹਰੇ ਮਾਰਕੀਟਾਂ ਨੇ ਬਹੁ ਵੱਡੀਆਂ ਮਾਰਕੀਟਾਂ ਨੇ ਕੁਝ ਵੀ ਤੁਸੀਂ ਇੱਥੋਂ ਪਰਚੇਜ਼ ਦੇਖੋ ਯਾਰ ਆਹੀ 게ਟ ਤਾਂ ਮਿਲਦਾ ਹੈ ਕੇੰਦਰ ਇੱਥੋਂ ਆਪਾਂ ਐਂਟਰੀ 게ਟ ਤੋਂ ਪਰਚੀ ਲੈਣਿਆ 52 ਰੁਪਏ ਦੀ ਇੱਕ ਟਿਕਟਾ ਜੇ ਸਟੂਡੈਂਟ ਦਾ ਥੋੜੀ 2 ਰੁਪਏ ਦੀ ਸੋ ਮੈਂ ਤਾਂ ਸਟੂਡੈਂਟ ਹੈ ਨਹੀਂ ਕੇੰਦਰ ਹੈਗਾ ਸੀ ਇਹ ਆਪ ਦਾ ਆਇਡੈਂਟੀਟੀ ਕਾਰਡ ਲੈ ਆਇਆ ਨਹੀਂ ਤਾਂ ਕਰਕੇ ਆਪਾਂ ਨੂੰ 52 ਵੀ 104 ਰੁਪਏ ਤੇ ਦੋ ਟਿਕਟਾਂ ਪਈਆਂ ਲੈ ਵੀ ਇੱਥੋਂ ਹਵਾ ਮਹਿਲ ਦੀ ਐਂਟਰੀ ਹੋ ਗਈ ਸ਼ੁਰੂ ਗੌਰ ਨਾਲ ਦੇਖੋ ਬਹੁਤ ਸੋਹਣਾ ਸਟਰਕਚਰ ਬਣਿਆ ਹੋਇਆ ਬਾਕੀ ਤੁਸੀਂ ਗਾਰਡ ਵੀ ਲੈ ਸਕਦੇ ਹੋ ਉੱਪਰ ਜਾ ਕੇ ਦੇਖਦੇ ਹਾਂ ਇਹ ਤਾਂ ਸ਼ੁਰੂਆਤ ਹੀ ਆ। ਰੌਣਕ ਮੇਲਾ ਦੇਖੋ ਤੁਸੀਂ ਅੰਦਰ ਪੂਰਾ ਭਰਿਆ ਪਿਆ ਕੰਮ। ਕਿਉਂਕਿ ਇਹ ਚੀਜ਼ਾਂ ਦੇਖਣ ਖਾਤਰ ਬਹੁਤ ਦੂਰੋਂ ਦੂਰੋਂ ਫੌਰਨ ਤੋਂ ਵੀ ਬਹੁਤ ਆਉਂਦੇ ਆ। ਬਾਕੀ ਯਾਰ ਜਿਹੜੀ ਉਦੋਂ ਉਸ ਸਮੇਂ ਦੀ ਹੈ ਨਾ ਮੰਤਰ ਬਣੀ ਹੋਈ ਆ ਉਹ ਵੀ ਕਮਾਲ ਆ ਗਈ। ਵਿਚਾਲੇ ਪਹਾਾਰੇ ਬਣੇ ਹੋਏ ਨੇ। ਦੇਖੋ। ਤਾਂ ਲਾਈਟਾਂ ਲੱਗੀਆਂ ਹੋਈਆਂ ਨੇ ਪਹਾਾਰੇ ਬਣੇ ਨੇ ਬਹੁਤ ਸ਼ਾਨਦਾਰ 뷰 ਹੁੰਦਾ ਕਹਿੰਦੇ ਸਾਹਮਣੂ। ਪਹਿਲਾਂ ਸੋਨੂੰ ਥੱਲੜਾ نیچے ਵਾਲਾ ਦਿਖਾ ਦੀ ਅੱਜ। ਅਲੱਗ-ਅਲੱਗ ਕਮਰੇ ਨੇ। ਆਇਤੋਲਾ ਰਾਜਾ ਤਾਂ ਆਹ ਰਾਜੇ ਦੀ ਤਸਵੀਰ ਦੇਖ ਸਕਦੇ ਹੋ ਉਸ ਤਰ੍ਹਾਂ ਇਹਨਾਂ ਨੇ ਬਣਾ ਰੱਖੀ ਆ ਨਾਮ ਵੀ ਲਿਖੇ ਹੋਣਗੇ ਤੇ ਇਹ ਜਿਹੜਾ ਹਵਾ ਮੈਲ ਦੀ ਸਾਰੀ ਤੇ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਨੇ ਬਣਾਈ ਤੇ ਜੋ ਪਤ ਜਮੀਰ ਦਿਖਾ ਰਿਹਾ ਇਹ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਪ੍ਰਤਾਪ ਸਿੰਘ ਜਿਹੜਾ 1778 ਤੋਂ ਲੈ ਕੇ 1833 ਤੱਕ ਇਹਨਾਂ ਦਾ ਇੱਥੇ ਰਾਜਾ ਸਹਾ ਰਾਜਾ ਰਹਾਗਾ ਬਾਕੀ ਆ ਜੇ ਤੁਸੀਂ ਪੜ ਸਕਦੇ ਹੋ ਪੜ ਸਕਿਆ ਤੁਸੀਂ ਪੜ ਲਓ ਤਾਂ ਹਿੰਦੀ ਦੇ ਵਿੱਚ ਇਹਨਾਂ ਦਾ ਸਾਰਾ ਡਿਟੇਲ ਦੱਸਿਆ ਮਹਾਰਾਜਾ ਸਭਾਈ ਪ੍ਰਤਾਪ ਸਿੰਘ ਕਿਉਂਕਿ ਉਹਨਾਂ ਨੇ ਇਹ ਇਹਦਾ ਨਿਰਮਾਣ ਕਰਾਇਆ ਸੀ ਹਵਾ ਮਹਿਲ ਦਾ ਵੀ ਬਹੁਤ ਉੱਚਾ ਬਣਿਆ ਹੋਇਆ ਬਾਅਦ ਵਿੱਚ ਜਿਹੜਾ ਸਾਰਾ ਨਕਸ਼ਾ ਬਣਿਆ ਹੋਇਆ ਹਵਾ ਮਹਿਲ ਦਾ ਉਹ ਵੀ ਤੁਹਾਨੂੰ ਉਹ ਦਿਖਾ ਦਾਂਗੇ ਆਪਾਂ ਇਹ ਕਰੋ ਚੱਕਰ ਇਹ ਸਾਰਾ ਸੀਸਰੇ ਵਿੱਚੋਂ ਹੁੰਦਾ ਹੀ ਜਿੱਦਾਂ ਸਾਰਾ ਸਿਸਟਮ ਬਣਿਆ ਹੋਇਆ ਉਦੋਂ ਹੀ ਹੈਗਾ ਸਾਰਾ ਇਹ ਇਹ ਦੇਖ ਸਕਦੇ ਹੋ ਇਹਨਾਂ ਦਾ ਸ਼ਬਦ ਮੰਦਿਰ ਸ਼ਬਦ ਮੰਦਿਰ ਹੀ ਲਿਖਿਆ ਹੋਇਆ ਹੈ ਸ਼ਾਇਦ ਇੱਥੇ ਬੈਠ ਕੇ ਇਹਨਾਂ ਦਾ ਇਹ ਜਿਵੇਂ ਆਪਾਂ ਅੱਜਕੱਲ ਬਣਾ ਲਿਆ ਨੇ ਆ ਵੀ ਪੂਜਾ ਰੂਪ ਉਸਦਾ ਦੀ ਹੁੰਦੀ ਹੈ ਬਾਕੀ ਉੱਪਰ ਜਾਣ ਦਾ ਰਸਤਾ ਦੇਖੋ ਤੁਸੀਂ ਕੋਈ ਪੌੜੀਆਂ ਨਹੀਂ ਐਸੇ ਰਸਤਾ ਬਹੁਤ ਆਉਂਦਾ ਰਹੇ ਦੇ ਨੇ ਮੈਲਾਂ ਦੇ ਚਾਰ ਦੁਬਾਰੀ ਹੁੰਦੀ ਹੈ ਨਾ ਜਾਇਨਾ ਦਾ ਸਟਰਕਚਰ ਬਣਾਇਆ ਹੁੰਦਾ ਉਹ ਕਮਾਲ ਦਾ ਹੀ ਹੁੰਦਾ ਉਹਾਰੇ ਖੜ ਤੇ ਬਾਬੇ ਦੇਖ ਪੈਂਦੀਆਂ ਨੇ ਕੁੱਪਾ ਇਹ ਵੀ ਬਸ ਨਸੀਬ ਨਾਲ ਹੀ ਹੁੰਦਾ ਸਾਰਾ ਸਿਸਟਮ ਬਾਕੀ ਹੌਲੀ ਹੌਲੀ ਆਪਾਂ ਉੱਪਰ ਜਾ ਸਕਦੇ ਜਿੰਨਾ ਜਿੰਨਾ ਆਪਾਂ ਉੱਪਰ ਜਾਵਾਂਗੇ ਓਨੀ ਇਹ ਉੱਪਰੋਂ ਤੰਗ ਹੁੰਦਾ ਜਾਊ ਯਾਨੀ ਕਿ ਨੈਰੋ ਹੁੰਦਾ ਜਾਊ ਭੀੜਾ ਹੁੰਦਾ ਜਾਊਗਾ ਤਾਂ ਹਾਂ ਜਾ ਕੇ ਕਹਿੰਦੇ ਵੀ ਮੋਟਾ ਬੰਦਾ ਜਮਾ ਨਹੀਂ ਆ ਸਕਦਾ ਬਾਕੀ ਕਾਫੀ ਬਾਰੀਆਂ ਬਣੀਆਂ ਹੋਈਆਂ ਨੇ ਇਹਦੇ ਵਿੱਚ ਸਾਨੂੰ ਦਿਖਾਉਨੇ ਆ। ਉਹ ਆਹਾਂ। ਆ ਲੈ ਨਿੱਕੇ ਨਿੱਕੇ ਬਾਰੀਆਂ ਦਿਖਾਉਨੇ ਸਾਨੂੰ। ਦੇਖੋ। ਇਹ ਵੀ ਬਾਰੀਆਂ ਨੇ ਕਿਉਂਕਿ ਇਹਦੇ ਵਿੱਚ ਦੀ ਜੇ ਕਈ ਵਾਰ ਹਨਾ ਸੈਨ ਦੂਜੇ ਰਾਜ ਚੜ ਕੇ ਆ ਜਾਂਦੇ ਸਾਂ ਇੱਥੋਂ ਦੀ ਪਤਾ ਵੀ ਲੱਗਦਾ ਸੀ ਤਾਂ ਇੱਥੋਂ ਦੀ ਮੁਕਾਬਲਾ ਵੀ ਹੋ ਜਾਂਦਾ ਸੀ ਕਿਉਂਕਿ ਛੋਟੀਆਂ ਛੋਟੀਆਂ ਬਾਰੀਆਂ ਨੇ। ਹਾਂਜੀ। ਆ ਸਾਰੀਆਂ ਬਾਰੀਆਂ ਨੇ ਕਿਉਂਕਿ ਇੱਕ ਤਾਂ ਹਵਾ ਮਹਿਲਾ ਇਹ ਹਵਾ ਵਾਸਤੇ ਵੀ ਰੱਖੀਆਂ ਹੋ ਸਕਦੀਆਂ ਨੇ। ਇਹਦੀ ਲੜਾਈ ਖਾਤਰ ਸੀ। ਤੇ ਲੜਾਈ ਖਾਤਰ ਆ ਜਿਹੜੀਆਂ ਨਿੱਕੇ ਨੇ ਉਹ ਵੀ ਹੋ ਸਕਦੀਆਂ ਨੇ। ਆ ਥੱਲੋਂ ਦੀ ਐਗਜ਼ਿਟ ਪੌਡੀਅਮ ਨੇ ਦੋਵੇਂ ਥੰਮੇ ਬੰਦ ਕਰ ਰੱਖੀਆਂ ਨੇ ਵਾਓ ਬਾਕੀ ਜਿਹੜਾ ਉੱਧਰ ਦਾ ਮਾਹੌਲਾ ਉਹ ਪੂਰਾ ਇੱਕ ਨੰਬਰ 'ਚ ਹੀ ਆ ਉਹ ਲਾਸਟ ਤੱਕ ਜਾਣਾ ਆਪਾਂ ਜਮਾਂ ਲਾਸਟ ਤੱਕ ਜਾਂਦੇ ਬਹੁਤ ਚੜ੍ਹਾਈ ਹੋ ਜਾਂਦੀ ਐ ਇਦੂਆ ਰਾ ਜੀ ਜੇ ਸੁਣੋ ਦਿਖਾਉਣੇ ਆ ਜਿਹੜੀਆਂ ਤੁਹਾਨੂੰ ਕਿਸੇ ਨੇ ਵੀ ਨਹੀਂ ਦਿਖਾਈਆਂ ਹੋਣੀਆਂ ਇੱਥੇ ਖਿੜਕੀਆਂ ਨੇ ਸਾਰੀਆਂ ਅੱਡ-ਅੱਡ ਇਦੇ ਵਿੱਚੋਂ ਦੀ ਤੁਸੀਂ ਹਰ ਵਾਰ ਜਾ ਸਕਦੇ ਹੋ ਜੋ ਥੱਲੇ ਦਾ 뷰 ਆ ਉਹ ਵੀ ਦੇਖ ਸਕਦੇ ਹੋ ਆ ਸਾਈਡਾਂ ਤੇ ਬਣੇ ਹੋਏ ਨੇ ਕਿਉਂਕਿ ਜਿਹੜਾ ਹਵਾ ਮਹਿਲ ਹੈ ਉਹ ਤਾਂ ਮੇਨ ਹੀ ਲੋਕੇਸ਼ਨ ਆ ਗਈ ਤਾਂ ਉਹਦੇ ਸਾਈਡ ਤੇ ਵੀ ਇਹ ਮਹਿਲ ਛੋਟਾ ਮੋਟਾ ਨਹੀਂ ਨੇ ਕਾਫੀ ਵੱਡਾ ਮਹਿਲ ਹੈ ਉਹਦੇ ਆਲੇ-ਦੁਆਲੇ ਸਾਈਡਾਂ ਤੇ ਵੀ ਇਹ ਜਿੱਦੇ ਹੈਗੀਆਂ ਨੇ ਆਪੇ ਕਰੋ ਜੇਖਿਆ ਹੋਈ ਜੀ ਰੰਗ-ਬਰੰਗੀ ਆ ਕਲਰਫੁਲੀਆਂ ਸਾਨੂੰ ਤੇ ਲਾਈਟਾਂ ਸੀਸੇ ਲੱਗੇ ਮਿਲਣਗੇ ਯਾਰਾ ਘਾਇੜਾ ਚੀਜ਼ ਬਰੀਕੀ ਨਾਲ ਦੇਖੋ ਜਦੋਂ ਵੀ ਸੂਰਜ ਚੜਦਾ ਤਾਂ ਰੰਗ-ਬਰੰਗੇ ਚਾਨਣ ਰੋਸ਼ਨੀ ਆਉਂਦੀ ਹੂ ਇਹ ਵੀ ਗੇਟ ਨੇ ਉਹ ਛੋਟੇ-ਛੋਟੇ ਗੇਟ ਲੱਗੇ ਹੋਏ ਨੇ ਤਾਂ ਹੀ ਹਵਾ ਮਹਿਲ ਦਾ ਨਾਮ ਦਿੱਤਾ ਗਿਆ ਬਾਬੇ ਰੌਣਕ ਮੇਲਾ ਬਹੁਤ ਭਰਿਆ ਹੋਇਆ ਜਿੱਥੇ ਹਵਾ ਮਹਿਲ ਦੀ ਜੇ ਗੱਲ ਕਰੀਏ ਆਪਾਂ ਪੂਰੀ ਇਕੱਠਾ ਭੀੜ ਦਾ ਕੰਮ ਆ ਦੇਖੋ ਯਾਰ ਇੱਥੋਂ ਸਾਰੇ ਕਿਤੇ ਨਾਜ਼ਰ ਰੱਖੀ ਜਾਂਦੀ ਸੀ ਜੇ ਜੀ ਦੇਖੋਗੇ ਇੱਥੋਂ ਤੁਹਾਨੂੰ ਸਾਰੀ ਬਾਰੇ ਮਾਰਕੀਟ ਸਾਰਾ ਬਾਜ਼ਾਰ ਏ ਟੂ ਜੈਡ ਚੀਜ਼ ਦਿਂਦੀ ਆ 12 ਨੰਬਰ ਕਿਹਾ ਵੀ 12 ਨੰਬਰ ਉੱਪਰ ਹੈ ਪਰ ਬਹੁਤ ਜ਼ਿਆਦਾ ਭੀੜ ਆ ਜਾਂਦਾ ਵਾ ਪੀੜੀਆਂ ਜੀਆਂ ਗਲੀਆਂ ਆ ਗਈਆਂ ਉੱਪਰ ਆ ਕੇ ਤਾਂ ਦੋ ਲੈਣਾ ਹੀ ਲੰਘ ਸਕਦੇ ਨੇ ਜੇ ਆਪਾਂ ਹਨ ਘੈਂਟ ਆ ਯਾਰ ਚੀਜ਼ ਪਰ ਜਿਹੜਾ ਉਹਨਾਂ ਦਾ ਉਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ ਹੈ ਨਾ ਉਹ ਕਿਸੇ ਗੱਲ ਨੂੰ ਬਣਾਇਆ ਹੋਊਗਾ ਪੂਰੀ ਹਰ ਇੱਕ ਚੀਜ਼ ਪੂਰੀ ਬਰੀਕੀ ਨਾਲ ਸੋਚ ਸਮਝ ਕੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਉਹ ਵਾਹ। ਬਾਕੀ ਇੱਥੇ ਵੀ ਤੁਹਾਨੂੰ ਨਿੱਕੇ-ਨਿੱਕੇ ਬਾਰੀਆਂ ਤੁਹਾਨੂੰ ਸਾਰੇ ਮਹਿਲ ਦੇ ਵਿੱਚ ਛੋਟੀਆਂ-ਛੋਟੀਆਂ ਬਾਰੀਆਂ ਦੇਖਣ ਨੂੰ ਮਿਲਣਗੀਆਂ। ਫੋਟੋ ਸ਼ੂਟ ਚੱਲ ਰਹੇ ਨੇ। ਬਾਕੀ ਆਪਾਂ ਉੱਪਰ ਚੱਲਦੇ ਆ। ਦੇਖੋ ਇਹ ਵੀ ਰਾਜਿਆਂ ਦੇ ਠਾਠ-ਵਾਠ ਨੇ। ਬਾਕੀ ਆਪਦੀ ਵਿਚਾਰ ਲਈ ਰਾਜੇ ਕੁਝ ਵੀ ਕਰਦੇ ਹੈ। ਫਾਈਨਲ ਲਾਈਨ ਤੇ ਲੱਗਣਾ ਪੈਂਦਾ ਫਿਰ ਕਿਤੇ ਇਕੱਲੇ ਇਕੱਲੇ ਜਾਣ ਨੂੰ ਭੇਜਦੇ ਨੇ ਕਿਉਂਕਿ ਭੀੜਾ ਬਹੁਤਾ ਯਾਰ ਤੁਹਾਡਾ। ਚੰਦਖਾਨਾ ਇੱਕ ਬੰਦਾ ਹੀ ਲੰਘ ਸਕਦਾ ਕੇਰਾ ਚ ਸਿੰਗਲ ਲਾਈਨ ਆਪਾਂ ਲਿਜਾ ਸਕਦੇ ਉੱਪਰ ਫੋਟੋ ਪਾਣੀ ਮਾ ਨਹੀਂ ਜਾਈ। ਲੈ ਵੀ ਜਮਾ ਹਵਾ ਮਿਲਦੇ ਆ ਆਪਾਂ ਆ ਗਏ ਉੱਪਰ ਹਵਾ ਮਹਿਲ ਤੇ ਜਮਾ ਉੱਪਰੋਂ ਥੱਲੇ ਸਾਰੀ ਸਿਟੀ ਦਿਖਦੀ ਹੈ ਜੈਪੁਰ ਦੇਖੋ ਯਾਰ ਘੈਂਟ ਆ। ਸਾਰੇ ਮਹਿਲ ਤੇ ਤੇ ਸਾਰੇ ਸ਼ਹਿਰ ਦੇ ਉੱਤੇ ਇੱਥੋਂ ਨਜ਼ਰ ਆਉਂਦੀ ਸੀ ਰਾਜੇ ਦੀ। ਵਾਓ। ਬੰਗਲ। ਉੱਥੋਂ ਦੇਖੋ। ਇੱਥੋਂ ਸਾਰੇ ਮਹਿਲ ਤੇ ਨਜ਼ਰ ਸਿਰਾ ਜਿਹੜੀ ਸਾਰੀ ਸਿਟੀ ਤੇ ਸਾਰੇ ਜੈਪੁਰ ਤੇ ਉਹ ਸਾਹਮਣੇ ਵਾਲਾ ਵਿਊ ਦਿਖਾਤਾ ਹੈ। ਉਹ ਜਿਹੜੀ ਚੜਨ ਵਾਲੀ ਆ ਉਹ ਉੱਥੇ ਸਿੰਗਲ ਬੰਦਾ ਹੀ ਚੱਲ ਸਕਦਾ ਉੱਪਰ। ਇਹੇ ਤੇ ਬਸ ਆਪਣੇ ਹਵਾ ਮਹਿਲ ਦਾ ਵਿਊ। ਕਹਿੰਦਾ ਸਾਰਾ। ਵਾਓ। ਬਾਕੀ ਕਾਫੀ ਦੂਰ ਦੂਰ ਤੱਕ ਫੈਲਿਆ ਹੋਇਆ ਇਹ। ਉੱਥੋਂ ਆਲੇ-ਦਾਲ ਕਾਫੀ ਏਰੀਆ ਦੇ ਵਿੱਚ ਹੈ। ਪਿੰਕ ਸਿਟੀ। ਦੇ ਵਿੱਚ ਇਹ ਹਵਾ ਮਹਿਲ ਹੈਗਾ ਜੋ ਵੀ ਦੇਖਣ ਚਾਉਣਾ ਹੁੰਦਾ ਤਾਂ ਆ ਸਕਦਾ ਉਹ ਸਾਹਮਣੇ ਘੰਟਾ ਘਰ ਹੈ ਉਧਰ ਤਾਂ ਇੱਕ ਉਹ ਕਿਲਾ ਜਿਹਾ ਉਹ ਵੀ ਸੀਗਾ ਉਹ ਵੀ ਘੰਟਾ ਘਰੀ ਹੁੰਦਾ ਹਾਂ ਉਹ ਘੰਟਾ ਘਰ ਹੈ ਇੱਕ ਇਧਰ ਇੱਕ ਦੋ ਤਿੰਨ ਚੀਜ਼ਾਂ ਵੀ ਨੇ ਦੇਖਣ ਵਾਲੀਆਂ ਲੈ ਵੀ ਜਮਾ ਸਿਰੇ ਤੇ ਆਪਾਂ ਹਵਾ ਮਹਿਲ ਦੇ ਜਮਾ ਟਾਪ ਤੇ ਫੋਟੋ ਦੇਖੋ ਕਿਹੜੇ ਹਿਸਾਬ ਨਾਲ ਹੋ ਰਹੀਆਂ ਉੱਪਰ ਭੀੜ ਬਹੁਤ ਆ ਇੰਨੇ ਕਿ ਜਣਾਂ ਨੂੰ ਉੱਪਰ ਭੇਜਦੇ ਨੇ ਉਹਨੇ ਕਿ ਜਣਾਂ ਨੂੰ ਨੀਚੇ ਧਰਦੇ ਨੇ ਥੱਲੇ ਵੀ ਲੈਣਾ ਬਣਦੀਆਂ ਨੇ ਤੋ ਕੀ ਇਕੱਠ ਬਾਤ ਤਾਂ ਉਪਰ ਆਉਣ ਜਾਣ ਦਾ ਇਨਾ ਥਾਂ ਨਹੀਂ ਹੈਗਾ। ਵਾਓ। ਇਹ ਲੈ ਵੀ ਜਮਾ ਹਵਾ ਮਹਿਲ ਦੀ ਜੇ ਆਪਾਂ ਉਪਰ ਆਉਣੇ ਹਨ ਤਾਂ ਇੱਕ ਬੰਦਾ ਹੀ ਲੰਘ ਸਕਦਾ ਮੋਟਾ ਫੰਦੇ ਦੇ ਨੰਗਣ ਦੀ ਖੇਈ ਆ ਥੋੜੀ ਜੀ। ਤਾਂ ਇੱਕ ਬੰਦਾ ਹੀ ਆ ਸਕਦਾ ਯਾਰ ਥੱਲੇ ਵੀ ਲੈਣਾ ਬਣੀਆਂ ਪਈਆਂ ਨੇ ਉਪਰ ਆਉਣ ਖਾਤਰ ਪਰ ਹੋਰ ਹੋਰ ਉਤਰਿਆਦਾ ਹੋਈ ਹੋਣੀ ਚੜੇਦਾ ਰਾਜੇ ਦੀ ਕੁਮਾਰ ਦੀਆਂ ਚੀਜ਼ਾਂ ਸੀ। ਉਹਦੇ ਪ੍ਰਤਾਪ ਸਵਾਇ ਪ੍ਰਤਾਪ ਸਿੰਘ ਆ। ਕਹਿਣ ਜੀ ਰਾਜਾ ਯਾਰ ਜਿਨੇ ਇਹ ਕਹਿਣ ਜੀ ਜਮਣੀਆਂ ਨੇ। ਪੂਪਾਰਾ ਨਾ ਜਿਹੜਾ ਇਹ ਇੰਨਾ ਘੈਂਡਾ ਜਦੋਂ ਆਪਾਂ ਇਹਦੇ ਕੋਲੇ ਜਾਂਦੇ ਆਂ ਬੈਠੇ ਇੱਥੇ ਗਰਮੀ ਆ ਕਿਉਂਕਿ ਰਾਜਸਥਾਨ ਦੇ ਵਿੱਚ ਮੌਸਮ ਦਾ ਆਪਣੇ ਨਾਲੋਂ ਬੜਾ ਫਰਕ ਆ ਸੋ ਜਦੋਂ ਆਪਾਂ ਕੋਲੇ ਜਾਂਦੇ ਆਂ ਮੈਂ ਠੰਡੀ ਠੰਡੀ ਹਵਾ ਆਉਂਦੀ ਹੈ ਜਿਵੇਂ ਏਸੀ ਦੇ ਵਿੱਚ ਜਾਂ ਕੂਲਰ ਦੀ ਹਵਾ ਲੱਗਦੀ ਹੁੰਦੀ ਆ ਪਰ ਕੋਲੇ ਜਾ ਕੇ ਯਾਰ ਘੈਂਡ ਗੱਲ ਬਾਤ ਆ ਤਾਂ ਆਪਾਂ ਚੱਲਦੇ ਬਾਹਰੇ ਹੁਣ ਕਰਦੇ ਆਂ ਐਗਜ਼ਿਟ ਆਜੋ ਵਾਓ ਫਾ ਫੋਟੋ ਆਏ ਮੇ ਬਾਬੇ ਉਹ ਬਾਹਰ ਕਿਹੜਾ ਉਧਰ ਦੀ ਐਗਜ਼ਿਟ ਆਪਾਂ ਉਧਰ ਦੀ ਹੋਣਾ ਹੈ ਬੰਦੇ ਤੁਸੀਂ ਰੰਗ ਰੰਗੀਲੀ ਦੁਨੀਆ ਦੇ ਮਾਹੌਲ ਦੇਖੋ ਬਾਬੇ ਵਾਓ ਕਯਾ ਵਾਹਤਾ ਯਾਰ ਇੱਥੇ ਤੁਸੀਂ ਮਨਪਸੰਦ ਦਾ ਖਾ ਸਕਦੇ ਹੋ ਪੀ ਸਕਦੇ ਹੋ ਲੈ ਸਕਦੇ ਹੋ ਵਾਓ ਅੱਗਾ ਸ਼ਾਬ ਦੁਨੀਆ ਨਈਆ ਵਾਹ ਅੱਗ ਦਾ ਛੋਟ ਇਧਰੋਂ ਕੰਟੀਨ ਵੀ ਵਿੱਚੀ ਐ ਵੈਸੇ ਜਿਹੜੀਆਂ ਬਾਰੀਆਂ ਪੂਰੀਆਂ ਸਾਰੀਆਂ ਲੱਗੀਆਂ ਹੋਈਆਂ ਨੇ ਚੰਦਨ ਦੀਆਂ ਲੱਕੜ ਦੀਆਂ ਗਾਂ ਲੱਗੀਆਂ ਹੋਈਆਂ ਨੇ ਸੁਣਨ ਚ ਆਇਆ ਲੈ ਵੀ ਇਧਰ ਜੰਤਰ ਮੰਤਰ ਆ ਗਿਆ ਜਿਹੜਾ ਘੰਟਾ ਘਰ ਕਹਿੰਦੇ ਜੀ ਨੂੰ ਆ ਸਾਰਾ ਉਹੀ ਆ ਗਿਆ ਇਦਾਂ ਆ ਗਿਆ ਸਿਟੀ ਪੈਲਸ ਇਹ ਤਾਂ ਆਪਣਾ ਪਹਿਲਾਂ ਦੇਖਿਆ ਹੋਇਆ ਸਕੂਲ ਦੇ ਟੂਰ ਨਾਲ 2011 ਦੇ ਵਿੱਚ ਆਏ ਆਪਾਂ ਵੈਸੇ ਦੇਖਣ ਆਪਾਂ ਬਗਵੀ ਜਨੇ ਜਗਾ ਦਿੱਲੀ ਜੰਤਰ ਮੰਤਰ ਬਣਿਆ ਹੋਇਆ ਹੈ ਨਾ ਘੰਟਾ ਘਰ ਉਦਾਂ ਹੀ ਹੈ ਲੋ ਵੀ ਉੱਧਰ ਜੰਤਰ ਮੰਤਰ ਆ ਗਿਆ ਇੱਧਰ ਸਿਟੀ ਪੈਲਸ ਆ ਗਿਆ ਸਿਟੀ ਪੈਲਸ ਦੀ ਟਿਕਟ ਦਿੱਤੀ ਹੈ 300 ਰੁਪਏ ਦੀ ਇੱਕ ਜੰਤਰ ਮੰਤਰ ਦੀ ਟਿਕਟ ਹੈ 52 ਰੁਪਏ ਦੀ ਇੱਕ ਤਾਂ ਇਹ ਚ ਆਪਾਂ ਮਹਿੰਗੀ ਟਿਕਟ ਵੀ ਲੈ ਸਕਦੇ ਹਾਂ ਉਹ ਕਾਫੀ ਮਹਿੰਗੀਆਂ ਜੇ ਰਾਇਲ ਟਿਕਟ ਲੈਣੀਆਂ ਤਾਂ ਅੰਦਰ ਜਾ ਕੇ ਦੇਖਦੇ ਆ ਸਿਟੀ ਪੈਲਸ ਦੇ ਵਿੱਚ ਤਾਂ ਕਿ ਕੀ ਚੀਜ਼ਾਂ ਦੇਖਣ ਵਾਲੀਆਂ ਹੈਗੀਆਂ ਐਵੀ ਸੁਬਾਈਮਾਨ ਸਿੰਘ ਦਿੱਤਿਆ ਮਹਾਰਾਜਾ ਸੁਬਾਈਮਾਨ ਸਿੰਘ ਦਿੱਤਿਆ ਸੈਨਾ ਹਲਤ ਕੀ ਸਿਟੀ ਪੈਲਸ ਉਹਨਾਂ ਦੇ ਨਾਂ ਤੇ ਆਜੋ ਦੇਖੋ ਇਧਰ ਪੂਰੀਆਂ ਘੈਂਟ ਚੀਜ਼ਾਂ ਬਣੀਆਂ ਹੋਈਆਂ ਗੱਡੀ ਖੜੀ ਆ ਪੀਡੀ ਕੇਐਫ ਦਾ ਪੀਡੀ ਕੇਐਫ ਸਟੋਰ ਜੈਪੁਰ ਜੈਪੁਰ ਦੀ ਪੁਰਾਣੀ ਰਾਜਿਆਂ ਵਾਲੀ ਦੀ ਗੱਡੀ ਆ ਬਾਬੇ ਬਾਕੀ ਸਿਟੀ ਪੈਲਸ ਦੀ ਟਿਕਟ ਤਾਂ ਹੀ ਮਹਿੰਗੀ ਹੈ ਕਿਉਂਕਿ ਇੱਥੇ ਰਾਇਲ ਫੈਮਿਲੀ ਹੀ ਰਹਿੰਦੀ ਸੀ ਤਾਂ ਦੇਖ ਸਕਦੇ ਹੋ ਤੁਸੀਂ ਪੂਰੀਆਂ ਘੈਂਟ ਚਾਰ ਚੀਜ਼ਾਂ ਨੇ ਐਚਐਮ ਵਾਓ ਫੋਟੋ ਵੀ 200 ਰੁਪਏ ਦੀ ਕੋਣ ਇੱਕ ਆ ਦੇਖੋ ਇੱਧਰ ਵੀ ਫੋਟੋ ਤੁਸੀਂ ਕਰਾ ਸਕਦੇ ਹੋ ਬਾਕੀ ਗੋਰੇ ਗੋਰੇ ਬਹੁਤ ਆਉਂਦੇ ਆ ਪੂਰਾ ਘੈਂਟ ਚੀਜ਼ ਬਣੀ ਹੋਈ ਆ ਅੰਦਰ ਜਾ ਕੇ ਦੇਖਦੇ ਆ ਬਾਕੀ ਆ ਸਹੀ ਸਿਟੀ ਪੈਸਾ ਸਾਰਾ ਵਿਊ ਹੋਊਗਾ ਹਨਾ ਸਿਪੈਸ ਸਵਾਯ ਮਾਨ ਸਿੰਘਾ ਰਾਜੇ ਵੇਲੇ ਦਾ ਕਿਉਂਕਿ 1922 ਤੋਂ ਲੈ ਕੇ 1970 ਤੱਕ ਉਹਨਾਂ ਦਾ ਰਾਜ ਰਿਹਾ ਉਹ ਇੱਥੇ ਰਹੇ ਨੇ ਉਹਨਾਂ ਨੇ ਇਹ ਆਪਣੇ ਰੱਖੇ ਇਸ ਵਕਤ ਇਸ ਮਹਾਰਾਜਾ ਸਵਾਯ ਮਾਨ ਸਿੰਘ ਨੇ ਬਣਵਾਇਆ ਸੀ ਤਾਂ ਅੰਦਰ ਸਿਟੀ ਪੈਂਸਰ ਦੇ ਵਿੱਚ ਆ ਮਿਊਜ਼ੀਅਮ ਬਣਿਆ ਹੋਇਆ ਜਿੱਥੇ ਕੀ ਸਾਰੇ ਕੱਪੜੇ ਹਰ ਤਰ੍ਹਾਂ ਦਾ ਕੱਪੜਾ ਮਿਲ ਜਾਂਦਾ ਜੇ ਕੋਈ ਖਰੀਦਣਾ ਹੋਵੇ ਤਾਂ ਵੀ ਮਿਲ ਜਾਂਦਾ ਬੇਚੇ ਵੀ ਦਿਖਾਉਣ ਖਾਤਰ ਇੱਕ ਮਿਊਜ਼ੀਅਮ ਬਣਾਇਆ ਹੋਇਆ ਬਹੁਤ ਘੈਂਟ ਘੈਂਟ ਦੇ ਅੰਦਰ ਵੀਡੀਓ ਅਲਾਉਡ ਨਹੀਂ ਤਾਂ ਕਰਕੇ ਤੁਹਾਨੂੰ ਦਿਖਾ ਨਹੀਂ ਸਕੇ ਤਾਂ ਜਿਹੜੇ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਘੈਂਟ ਘੈਂਟ ਚੀਜ਼ਾਂ ਬਣੀਆਂ ਹੋਈਆਂ ਬਾਕੀ ਇਹਨਾਂ ਦੇ ਡਿਫਰੈਂਟ ਰੇਟ ਹੋਣਗੇ ਉਹ ਆਪਾਂ ਜਾ ਕੇ ਪਤਾ ਕਰ ਦੋ ਜੀ ਕਿ ਕੀ ਕੀ ਇਹਨਾਂ ਦੇ ਟਿਕਟ ਦੇ ਰੇਟ ਅਲੱਗ ਨੇ ਜਾਂ ਫणू ਉਸੇ ਟਿਕਟ ਦੇ ਵਿੱਚ ਆ ਜਾਣਗੇ ਮਹਾਰਾਜਾ ਸਵਾਇਬ ਭਵਨ ਸਿੰਘ ਦਾ ਇਹ ਗੈਲਰੀਰ ਬਣਿਆ ਹੋਇ ਫਰੈਂਡਸ ਆਫ ਦਾ ਮਿਊਜ਼ੀਅਮ ਮਿਊਜ਼ੀਅਮਸ ਆਫ ਮਿਊਜ਼ਮ ਦੀ ਸੌਫ ਵੀ ਹੈ ਜੀ ਨੇ ਮਿਊਜ਼ੀਅਮ ਵੀ ਹੈ ਤੇ ਮਹਾਰਾਜਾ ਸਵਾਇਭਾਵਨ ਸਿੰਘ ਦੇ ਉਹਨਾਂ ਦਾ ਹਾ ਬਣਿਆ ਹੋਇਆ ਤਾਂ ਅੰਦਰ ਜੇ ਜਾਣ ਦੀ ਆਗਿਆ ਹੋਈ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੈਸੇ ਵੀਡੀਓ ਬਹੁਤ ਘੱਟ ਕਰਾ ਦਿੰਦੇ ਆ ਵੀਡੀਓ ਨਾਟ ਅਲਾਉਡ ਕਹਿੰਦੇ 27 ਕਾਰਖਾਨੇ ਜੈਪੁਰ ਰਾਜ ਦੇ ਵਿੱਚ ਹੈਗੇ ਨੇ ਕਪੜਾ ਦੁਬਾਰਾ ਸਿਲਾਈ ਖਾਨਾ ਆ ਜਿਹੜੇ ਬਾਕੀ ਸਾਰੇ ਤੁਹਾਨੂੰ ਦਿਨੇ ਹੋਣਗੇ ਸਾਰੇ ਸੱਤੀ ਕਾਰਖਾਨੇ ਕਹਿੰਦੇ ਜੈਪੁਰ ਦੇ ਵਿੱਚ ਹੈ ਰਾਜਾ ਨੇ ਲਵਾਏ ਸੀ ਸੋ ਉਧਰ ਮਿਊਜ਼ੀਅਮ ਤੋਂ ਬਾਅਦ ਅੱਪਾਂ ਦੂਜੀ ਸਾਈਡ ਨਾਲ ਦੀ ਸਾਈਡ ਆ ਸਕਦੇ ਆ ਇੱਥੇ ਵੀ ਬਹੁਤ ਘੈਂਟ ਚੀਜ਼ ਬਣੀ ਹੋਈ ਆ ਬਾਬੇ ਮਹਿਲ ਪੂਰਾ ਸਿਰੇ ਦਾ ਹੈ ਬਾਕੀ ਜਿਹੜੀਆਂ ਚੀਜ਼ਾਂ ਮੈਂ ਨੇ ਤੁਹਾਨੂੰ ਦਿਖਾਉਣ ਵਾਲੀਆਂ ਉਹ ਦਿਖਾਉਨੇ ਆ ਦੇਖੋ ਯਾਰ ਆਹ ਹੈ ਰਾਜਿਆਂ ਦਾ ਦਰਬਾਰ ਜਿੱਥੇ ਬਹਿ ਕੇ ਕੋਈ ਉਹ ਕਰਦੇ ਹੋਣਗੇ ਪੂਰਾ ਘੈਂਟ ਬਣਾ ਹੋਇਆ ਵਿੱਚ ਬਾਬੇ ਗਾਗਰਾਈਆਂ ਦੇਖੋ ਆ ਦੇਖ ਸਕਦੇ ਵੈਸੇ ਗਾਗਰਾਂ ਬਹੁਤ ਡਬਲ ਤਰੀਆਂ ਹੁੰਦੀਆਂ ਇੱਥੇ ਤੇ ਵਾਓ ਇੱਕ ਇਧਰ ਆ ਸੋਨੇ ਰੰਗੇ ਜੀ ਹੈਗੀ 골ਡਨ ਦੀ ਇਧਰ ਗੰਗਾ ਜ ਵਾਲੀ ਸਿਲਵਰ ਹੈ ਇਹ ਸਿਲਵਰ ਹੈ ਦੇਖੋ ਇੱਥੇ ਬੈ ਕੇ ਕੋਈ ਲੱਗਦਾ ਹੂ ਦਰਬਾਰ ਜਾਂ ਕੋਈ ਇਹਨਾਂ ਨੇ ਫਲਾਵਰ ਦੇ ਰੱਖਿਆ ਤੁਸੀਂ ਆ ਕੇ ਦੇਖੋ ਇੱਥੇ ਸਾਨੂੰ ਆ ਕੇ ਦੇਖ ਕੇ ਨਾ ਬੜਾ ਆਨੰਦ ਆਊਗਾ ਆ ਚੀਜ਼ ਬਹੁਤ ਸਰਨੋ ਘੈਂਟ ਦੇਖਣ ਨੂੰ ਮਿਲੀ ਆ ਇਹਨਾਂ ਦੀਆਂ ਕਿਹੜਾ ਰਫਲਾਂਆਂ ਨੇ ਰਫਲਾਂਾਂ ਦਾ ਚੱਕਰ ਬਣਾਇਆ ਹੋਇਆ ਇਹ ਸਾਰੀਆਂ ਪੁਰਾਣੀਆਂ ਰਫਲਾਂ ਰੁਖਲਾਂ ਟੰਗੀਆਂ ਹੋਣਗੀਆਂ ਨਾਲ ਇਹਨਾਂ ਦੀਆਂ ਹਸੁਰੀਆਂ ਲਾਈਆਂ ਹੋਈਆਂ ਨੇ ਆ ਦੇਖ ਸਕਦੇ ਹੋ ਇਹ ਸਾਰੀਆਂ ਪੁਰਾਣੇ ਡਿਜ਼ਾਈਨ ਦੇ ਰਫਲ ਇਹਨਾਂ ਦੇ ਸਾਹਮਣੇ ਜਦੋਂ ਜੰਗ ਵਾਸਤੇ ਲੋਡ ਪੈਂਦੀ ਤਾਂ ਆਪੋ ਆਪਣੇ ਕੱਢ ਕੇ ਲਿਜਾ ਸਕਦੇ ਸੀ ਬਸੇ ਕੰਦੇ ਦਵਾਰ ਬਹੁਤ ਉੱਚੀ ਬਣਾ ਰੱਖੀ ਇਹਨਾਂ ਨੇ ਆ ਵੀ ਰਾਜਾ ਹੂਗਾ ਮਹਾਰਾਜਾ ਸਬਾਇ ਜੈ ਸਿੰਘ ਵਰਤੇ ਜਾਂਦੇ ਸੀ ਉਹ ਵੀ ਸਾਨੂੰ ਦਿਖਾਉਨੇ ਆ ਐਦਾਂ ਦੀਆਂ ਕਿਰਪਾਨਾਂ ਹੁੰਦੀਆਂ ਸੀ ਛੋਟੀਆਂ-ਛੋਟੀਆਂ ਕਿਰਪਾਨਾਂ ਹੀ ਨੇ ਕੋਈ ਗਾਲੀਆਂ ਵੱਡੀਆਂ ਕਿਰਪਾਨਾਂ ਨਹੀਂ ਹੈਗੀਆਂ ਦੇਖੋ ਤਾਂ ਇੱਕ ਵਿਚਾਲੇ ਉਹ ਸਰੀ ਆ ਜਾਏਗਾ ਅ ਤਾਂ ਟਾਲਾ ਨੇ ਆਹ ਟਾਲਾ ਦੋਏ ਬਰਸੇ ਨੇ ਉੱਪਰ ਜਿਹੜੇ ਤੀਰ ਕਮਾਨ ਵਾਲੇ ਨੇ ਤੀਰ ਇਧਰ ਵੀ ਕਿਰਪਾਨਾਂ ਥਲੇ ਟਾਲਾ ਤਾਂ ਸਾਰੇ ਜਿਹੜੀਆਂ ਪੁਰਾਣੀਆਂ ਬਰਾਸਤਾਂ ਨੇ ਇਹਨਾਂ ਨੇ ਉਹ ਸਾਹਮਣੇ ਰੱਖੀਆਂ ਹੋਈਆਂ ਤਾਂ ਦਿਖਾਉਣ ਖਾਤਰ ਤੁਸੀਂ ਦੇਖ ਸਕਦੇ ਹੋ ਇਧਰਲੀ ਸਾਈਡ ਵੀ ਸੇਮ ਹੀ ਲੱਗੀਆਂ ਹੋਈਆਂ ਧੰਨਵਾਦ ਅਧਰ ਸਵਾ ਲੱਗਦੀ ਹੁੰਦੀ ਸੀ ਲੈ ਮੈਂ ਤੁਸੀਂ ਦੇਖ ਲਓ ਪੂਰਾ ਰਾਇਲ ਫੈਮਿਲੀ ਦਾ ਪੈਲਸ ਆ ਇਹ ਸਿਟੀ ਪੈਲਸ ਤਾਂ ਤਕੜੇ ਕੰਮ ਨੇ ਅਡਡ ਕਲਰ ਕਿ ਦਿੱਤੇ ਹੋਏ ਨੇ ਕਮਰਿਆਂ ਦੇ ਹਿਸਾਬ ਨਾਲ ਬਲੂ ਰੈੱਡ ਬਲੂ ਰੈੱਡ ਬਲੂ ਤਾਂ ਦੇਖ ਸਕਦੇ ਹੋ ਜਿਹੜੀਆਂ ਆ ਖਿੜਕੀਆਂ ਤੇ ਰੰਗ ਦਿੱਤੇ ਹੋਏ ਆ ਤਾਂ ਇਹ ਅਲੱਗ-ਅਲੱਗ ਨੇ ਬਾਬੇ ਉਰੀ ਘੈਂਟ ਗੱਲ ਬਾਤ ਆ ਯਾਰ ਪੁਰਾਣੇ ਰਾਜਿਆਂ ਨੇ ਸੌਂਕ ਵੀ ਵੱੱਲੀ ਸੀਗੇ ਇੱਧਰ ਵੀ ਬਾਬੇ ਤੋਪਾਂੀਆਂ ਖੜਾਆਂੀਆਂ ਖੜੀਆਂ ਨੇ ਇਹਨਾਂ ਦੇ ਇਹ ਦੋ ਮੇਨ ਗੇਟ ਹੀ ਜਾਂਦੇ ਨੇ ਇੱਕ ਆਹ ਇੱਕ ਉਹ ਤਾਂ じゃ ਇੱਧਰ ਦੀ ਪ੍ਰਾਈਵੇਟ ਗੇਟ ਇੱਧਰ ਦੀ ਵੀ ਰੱਖੇ ਹੋਏ ਨੇ ਜਿਹੜੇ ਅੰਦਰ ਮਹਿਲ ਨੂੰ ਜਾਂਦੇ ਨੇ ਬਾਕੀ ਸਾਰੇ ਬਾਹਰ ਹੀ ਰਹਿ ਜਾਂਦੇ ਆ ਲੈ ਸੋਨੂੰ ਸਾਈਡ ਤੋਂ ਵੀਊ ਵੀ ਦਿਖਾ ਦਈਏ ਤਾਂ ਇੱਕ ਪੂਰੇ ਇੰਜੋਏ ਕਰ ਸਕਦੇ ਤੁਸੀਂ ਵਾਓ ਪੁਰਾਣੇ ਰਾਜਿਆਂ ਦਾ ਸੌਂਕ ਵੀ ਘੈਂਸੀ ਯਾਰ ਸਾਰਾ ਇੱਕ ਕਲਰ ਦੀ ਬਣਾਇਆ ਹੋਇਆ ਪੂਰੇ ਘੈਂਟ ਸਟਰਕਚਰ ਜਿਹੜਾ ਪੱਥਰਾ ਉਹ ਵੀ ਪੂਰਾ ਹੈਂਡ ਲਾਇਆ ਹੋਇਆ ਇੱਥੇ 12 ਦਰੀ ਰੈਸਟੋਰੈਂਟ ਦੇਖੋ ਇਧਰ ਵੀ ਇਹਨਾਂ ਦੀਆਂ ਫੋਟੋਆਂ ਹੀ ਲੱਗੀਆਂ ਹੋਈਆਂ ਦੇਖੋ ਇਹ 12 ਦਰੀਆਂ ਜਿਹਦੇ 12-12 12 ਦਾਰ ਹੋਣਗੇ ਦੇ ਆਲੇ-ਦਾਲੇ ਪ੍ਰਾਣੀ ਬਣੀ ਹੋਈ ਹੈ ਬਾਬੇ ਜੀ ਜਿਵੇਂ ਕੋ ਰੇਜ਼ ਇੰਡੀਅਨ ਐਲ ਸੌਂਡ ਬੈਟ ਇਹ ਟੈਗੇ ਠੰਡ ਜੀ ਹੋ ਗਈ ਨਾ ਟੈਂਟ ਬਣਾ ਰੱਖਿਆ ਹੋਣਾ ਇਹਨਾਂ ਨੇ ਹੁਣ ਆਪਾਂ ਇੱਥੇ ਬਹਿ ਕੇ ਖਾ-ਪੀ ਵੀ ਸਕਦੇ ਹਾਂ ਬਾਬੇ ਵਾਓ ਇਹ ਸਾਰਾ ਰੈਸਟੋਰੈਂਟ ਹੈਗਾ ਸਾਰਾ ਮਹਿੰਗਾ ਹੀ ਆ ਬਾਬੇ ਇਹ ਇੱਥੇ ਅੰਗਰੇਜ਼ ਜਾਂਤ ਰਹਿਆ ਮਹਿੰਗਾ ਸਿਸਟਮ ਹੋਊ ਇੱਥੇ ਮੇਰੇ ਖਿਆਲ ਦੇ ਵਿੱਚ ਤਾਂ ਬੈਠਣ ਦਾ ਇਹਨਾਂ ਦਾ ਬਹੁਤ ਕੈਂਡ ਸਿਸਟਮ ਬਣਾ ਹੋਇਆ ਤੇ ਅੰਦਰਾਂ ਤੁਸੀਂ ਬਹਿ ਸਕਦੇ ਹੋ 12 ਦਰੀ ਹੈ ਰੈਸਟੋਰੈਂਟ ਬਣਿਆ ਹੋਇਆ ਨਾ ਪੋਸੀਬਲ ਆਊਟਸਾਈਡ ਸਾਰੇ ਅੰਗਰੇਜ਼ ਹੀ ਦੇਖਣਗੇ ਤੁਹਾਨੂੰ ਇੱਥੇ ਕਿੰਗੇ ਹੋਗੇ ਆਪਣੇ ਇੱਥੇ ਬਸ ਦੀ ਗੱਲ ਨਹੀਂ ਹਰ ਇੱਕ ਜੀ ਮਹਿੰਗੀ ਹੁੰਦੀ ਆ ਆ ਬੁੜੇ ਨੇ ਦੇਖ ਲਓ ਆ ਇੱਥੇ ਵੀ ਧੋਪਾਂ ਹੀ ਲੱਗੀਆਂ ਹੋਈਆਂ ਨੇ ਅੰਬਾ ਪੋਲ ਕੁੰਡੇ ਜੀ ਬਹੁਤ ਕੈਂਡ ਲੱਗੇ ਹੋਏ ਨੇ ਇੰਦਰ ਕੰਟੇਨਰ ਤੁਸੀਂ ਖਾ ਸਕਦੇ ਹੋ ਪੀ ਸਕਦੇ ਹੋ ਲੈ ਸਕਦੇ ਹੋ ਚੀਜ਼ਾਂ ਵਾਓ ਇਧਰ ਪੁਰਾਣਾ ਸਾਰਾ ਸਿਸਟਮ ਹੈ ਇਹਨਾਂ ਦਾ ਵੇਖੋ ਇਧਰ ਗੁਡਲੀ ਨੱਚ ਰਹੀ ਹੈ ਗੁਡਲੀ ਗੁਡਲੀ ਆ ਵੀ ਧੁੱਪ ਆ ਗਈਆਂ ਇੱਧਰ ਵੀ ਵਿਊ ਪੂਰਾ ਘੇਟ ਆਉਂਦਾ ਰੱਡ ਰੱਡ ਤੁਹਾਨੂੰ ਆ ਗਈ ਆ ਇਹ ਕਾਹ ਕਿ ਉਹ ਸਾਹਮਣੇ ਪੁਰਾਣੇ ਦਰਵਾਜ਼ੇ ਪਤਾ ਨਹੀਂ ਕੀ ਨੇ ਉਹ ਜੀ ਵੀ ਦੇਖਣ ਵਾਲੀ ਆ ਮੰਦਿਰ ਆ ਹੋਏ ਦੇਖੋ ਬਾਬੇ ਕਬੂਤਰ ਉੱੜਦੇ ਤੁਹਾਨੂੰ ਨੇਰੀ ਕੋਲੇ ਕਬੂਤਰ ਉੱੜਦੇ ਮਿਲਣਗੇ ਇੱਥੇ ਉਹ ਵਾਹ ਯਾਰ ਕੀ ਬਾਤ ਇੱਧਰ ਤੁਹਾਨੂੰ ਸਾਰੇ ਚਾਮੜੇ ਦੇ ਬੈਗੇ ਚਾਮੜੇ ਦੇ ਬੈਗੇ ਮਿਲ ਜਾਣਗੇ ਗਰਮੀ ਬਹੁਤ ਹੋ ਗਈ ਇੱਥੇ ਇਹ ਜਿਆਦਾ ਗਰਮੀ ਹੈ ਆਪਣੇ ਨਾਲ ਮੌਸਮ ਦਾ ਬਹੁਤ ਜਿਆਦਾ ਫਰਕ ਹੈ ਕਿਉਂਕਿ ਆਪਣੇ ਤਾਂ ਬਹੁਤ ਜਿਆਦਾ ਠੰਡਾ ਤਾਂ ਇੱਥੇ ਗਰਮੀ ਜਿਵੇਂ ਆਪਣੇ 2 ਮਹੀਨੇ 1.5 ਮਹੀਨਾ ਪਹਿਲਾਂ ਸੀ ਮੌਸਮ ਉਦਾਂ ਇੱਥੇ ਹੋਣਾਗਾ ਹਾਂ ਵੀ ਸੱਜਣੋ ਆਪਾਂ ਆ ਗਏ ਜਲ ਮਹਿਲ ਤੇ ਜਲ ਮਹਿਲ ਦਿਖਾਉਨੇ ਆ ਤੁਹਾਨੂੰ ਸ਼ਾਮ ਦਾ ਟਾਈਮ ਰੌਣਕ ਪੂਰੀਆ ਭਰਿਆ ਪਿਆ ਤਾਂ ਇਹ ਰੋਡ ਦੇ ਉੱਤੇ ਹੀ ਆ ਦੇਖਣ ਨੂੰ ਕੋਈ ਖਾਸ ਨਹੀਂ ਪਰ ਜਲ ਦੇ ਵਿੱਚ ਮਹਿਲ ਬਣਿਆ ਹੋਇਆ ਜਲ ਮਹਿਲ ਕਹਿੰਦੇ ਆ ਪਰ ਜਿਹੜੀ ਤੁਹਾਨੂੰ ਇੱਥੇ ਰੌਣਕ ਆ ਉਹ ਦਿਖਾਉਨੇ ਆ ਹੋ ਵੱਡੀ ਆ ਘੱਟੋ ਘੱਟ ਕਿਲੋਮੀਟਰ ਦੀ ਮਾਰਕੀਟ ਹੋ ਜਿਆਦੇ ਹੋਊ ਕਿਲੋਮੀਟਰ ਤਾਂ ਮੈਂ ਆਮ ਕਹਤਾ ਬਾਰੇ ਸਾਨੂੰ ਰੇੜੀਆਂ ਲੱਗੀਆਂ ਮਿਲ ਜਾਣਗੀਆਂ ਹਰ ਪ੍ਰਕਾਰ ਦਾ ਫਾਸਟ ਫੂਡ ਤੁਸੀਂ ਡਰਿੰਕ ਵਗੈਰਾ ਜੋ ਕੋਲਡ ਡਰਿੰਕ ਵਗੈਰਾ ਪਾਣੀ ਵਗੈਰਾ ਜੂਸ ਵਗੈਰਾ ਲੈ ਕੇ ਪੀ ਸਕਦੇ ਹੋ ਬਾਕੀ ਇੱਥੋਂ ਕੱਪੜਾ ਲੀੜਾ ਕਿਉਂਕਿ ਜੈਪੁਰ ਦਾ ਮਸ਼ਹੂਰ ਜਿਹੜੀ ਚੀਜ਼ ਹੈਗੀ ਆ ਉਹ ਜਿਵੇਂ ਕਸੌਲ ਦੇ ਕੱਪੜੇ ਹੁੰਦੇ ਆ ਰੰਗ-ਬਰੰਗੇ ਤਾਂ ਜੈਪੁਰ ਦਾ ਵੀ ਇਹੀ ਸਿਸਟਮ ਆ ਰੰਗ-ਬਰੰਗੇ ਕੱਪੜਿਆਂ ਦੇ ਨਾਲ ਕੁਝ ਮਸ਼ਹੂਰ ਆ ਲੈ ਸਕਦੇ ਹੋ ਮੈਗਨੇਟ ਇਥੋਂ ਤੁਹਾਨੂੰ ਮਿਲ ਜਾਣਗੇ ਟੋਪੀਆਂ ਵਗੈਰਾ ਹਰ ਇੱਕ ਚੀਜ਼ ਤੁਸੀਂ ਬੜੀ ਆਸਾਨੀ ਨਾਲ ਲੈ ਸਕਦੇ ਹੋ ਬਾਕੀ ਕੇਂਦਰ ਉਹ ਫਿਰਦਾ ਏ ਉੱਧਰ ਉਹਦੀਆਂ ਗੱਲਾਂ ਬਾਤਾਂ ਸੁਣਦੇ ਆ ਕੀ ਕਹਿੰਦਾ ਕੇਂਦਰਾ ਰੀ ਵੈਡਿੰਗ ਹੋ ਰਹੀ ਆ ਬਾਈ ਦੇਖੋ ਫੋਟੋ ਸ਼ੂਟ ਚੱਲਦਾ ਇੱਧਰ ਜਲ ਮਹਿਲ ਇਹ ਆ ਕਿਉਂਕਿ ਜਲ ਦੇ ਵਿੱਚ ਮਹਿਲ ਬਣਿਆ ਹੋਇਆ ਇਹਨੂੰ ਜਲ ਮਹਿਲ ਕਹਿ ਦਿੰਦੇ ਨੇ ਜਾਣ ਦੀ ਇਜਮਤੀ ਨਹੀਂ ਹੈਗੀ ਅੰਦਰ ਕਿਉਂਕਿ ਇੱਥੇ ਰਾਇਲ ਫੈਮਲੀ ਹੀ ਜਾ ਸਕਦੀ ਆ ਕਿਉਂਕਿ ਜਿਹੜੇ ਰਾਜੇ ਪਰਿਵਾਰ ਜਿਹੜਾ ਮੌਕੇ ਦਾ ਪ੍ਰੈਜੈਂਟ ਰਾਜਾ ਉਹ ਹੀ ਇਸ ਅੰਦਰ ਮਹਿਲ ਦੇ ਅੰਦਰ ਜਾ ਸਕਦਾ ਕਿਉਂਕਿ ਪਹਿਲਾਂ ਪਾਣੀ ਨਹੀਂ ਹੁੰਦਾ ਸੀ ਕਹਿੰਦੇ ਵੀ ਪਾਣੀ ਨਿਕਲ ਵੀ ਜਾਂਦਾ ਸੀ ਇਕੱਲਾ ਥੋੜਾ ਮੋਟਾ ਪਾਣੀ ਹੁੰਦਾ ਸੀ ਪਰ ਹੁਣ ਪਾਣੀ ਦੀ ਨਿਕਾਸੀ ਨਹੀਂ ਹੈਗੀ ਪਾਣੀ ਇੱਥੇ ਲਗਾਤਾਰ ਇੰਨਾ ਹੀ ਰਹਿੰਦਾ ਹੈ ਇਹ ਜਲ ਮਹਿਲ ਆ ਤੁਸੀਂ ਦੇਖ ਸਕਦੇ ਹੋ ਜਲ ਮਹਿਲ ਦੀ ਮਾਰਕੀਟ ਹੈ ਤਾਂ ਜਲ ਮਹਿਲ ਦੀ ਮਾਰਕੀਟ ਤੇ ਤੁਸੀਂ ਵੱਖਰੇ ਤਰ੍ਹਾਂ ਦੀਆਂ ਚੀਜ਼ਾਂ ਪਰਚੇਜ਼ ਕਰ ਸਕਦੇ ਹੋ ਤੁਸੀਂ ਫੋਟੋ ਸ਼ੂਟ ਕਰ ਸਕਦੇ ਹੋ ਫੋਟੋ ਲੈ ਸਕਦੇ ਹੋ ਇਹਨਾਂ ਦਾ ਵੀ ਰੈਂਟ ਹੁੰਦਾ ਹੈ ਬਾਕੀ ਜਲ ਮਹਿਲ ਦੀ ਝਲਕੀ ਤੁਹਾਨੂੰ ਦੇ ਦਈਏ ਇੱਕ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਮਹਿਲ ਜਲ ਮਹਿਲ ਕਿਉਂਕਿ ਗਰਮੀ ਦੇ ਵਿੱਚ ਸਮਾਂ ਬਤਾਉਣ ਲਈ ਰਾਜੇ ਨੇ ਜਲ ਮਹਿਲ ਬਣਾਇਆ ਸੀ ਇਹ ਵੀ ਕਾਫੀ ਬਾਰ ਫੋਟੋ ਵੀਡੀਓ ਦੇ ਵਿੱਚ ਦੇਖਿਆ ਤੇ ਰੀਅਲ 'ਚ ਦੇਖਣ ਦਾ ਮੌਕਾ ਅੱਜ ਮਿਲਿਆ ਦੇਖੋ ਮੁੰਡੇ ਦੀ ਫੋਟੋ ਸ਼ੂਟ ਹੁੰਦੇ ਦਿਖਾਈਏ ਆ ਇੱਥੇ ਚੜਾਈ ਆ ਬੜਾ ਵਾਹ ਇਹ ਬਣ ਗਿਆ ਰਾਜੇ ਦਾ ਵਜ਼ੀਰ ਰਾਜੇ ਦਾ ਵਜ਼ੀਰ ਬਣ ਗਿਆ ਹਾਂ ਭਾਈ ਇੰਦਰਾ ਅੱਜ ਦਾ ਬਲੌਗ ਆਪਣਾ ਜਲ ਮਹਿਲ ਤੇ ਐਂਡ ਹੁੰਦਾ ਸੋ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਨੂੰ ਲਾਈਕ ਕਰਦਾ ਕਰੋ ਬਲੌਗ ਨੂੰ ਲਾਸਟ ਤੱਕ ਦੇਖਿਆ ਕਰੋ ਕਿਉਂਕਿ ਕਈ ਚੀਜ਼ਾਂ ਮਿਸ ਹੋ ਜਾਂਦੀਆਂ ਨੇ ਜਿਹੜੇ ਭਰਾ ਬਲੌਗ ਨੂੰ ਪੂਰਾ ਨਹੀਂ ਦੇਖਦੇ ਸੋ ਬਲੌਗ ਨੂੰ ਪੂਰਾ ਦੇਖਿਆ ਕਰੋ ਲਾਸਟ ਤੱਕ ਆਪਾਂ ਨਵੀਂ ਤੋਂ ਨਵੀਂ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਸੋ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਸੋਕੇ ਗਏ ਜੋਪਰਾ ਚੈਨਲ ਦੇ ਪਹਿਲੀ ਵਾਰ ਇਹਨਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਸੋਕੇ ਅੱਜ ਬਾਏ ਬਾਏ